ਮੇਰਾ ਨਾਮ ਗੁਰਸੇਵਕ ਸਿੰਘ ਹੈ ਜੀ। ਮੇਰੀ ਸ਼ਾਪ ਦਾ ਨਾਮ high end point Batra and ਸਨ ਹੈ। ਇਹ amritsar ਰੋਡ ਜਨਤਾ ਪੈਲੇਸ ਦੇ ਸਾਹਮਣੇ ਹੈ ਜੀ। ਕੱਲ੍ਹ ਰਾਤੀ ਜੀ 12 ਵਜੇ ਤੋਂ ਬਾਅਦ ਚੋਰ ਐਂਟਰ ਕੀਤੇ, ਉੱਪਰੋਂ ਜੀ ਸ਼ੀਸ਼ਾ ਤੋੜ ਕੇ ਅੰਦਰ ਆਏ ਆ। ਉਹਨਾਂ ਨੇ ਆਂਦਿਆਂ ਪਹਿਲੇ ਜੀ ਮੇਰੇ DVR ਦੇ ਕੈਮਰੇ, ਮੇਰੇ ਵਾਈਫਾਈ ਕੈਮਰੇ ਸਾਰੇ ਉਹਨਾਂ ਨੇ ਬੰਦ ਕਰ ਦਿੱਤੇ ਹੈ ਜੀ। ਉਸ ਤੋਂ ਬਾਅਦ ਥੱਲੇ ਆ ਕੇ ਉਹਨਾਂ ਨੇ ਮੇਰੇ ਸੈਮਸੰਗ ਦੇ, ਮੇਰੇ ਵੀਵੋ ਦੇ, ਮੇਰੇ S22 ultra ਦੇ ਫੋਨ ਪਏ ਸੀ, ਉਹ ਚੋਰੀ ਕੀਤੇ ਹੈ ਜੀ। ਉਸ ਤੋਂ ਬਾਅਦ ਮੇਰੀਆਂ ਘੜੀਆਂ ਚੋਰੀ ਹੋਈਆਂ, ਮੇਰੇ ਹੈੱਡਫੋਨਸ ਚੋਰੀ ਹੋਏ ਆ। ਜੋ ਛੋਟਾ ਛੋਟਾ ਸਮਾਨ ਸੀ ਜੀ, ਜੋ ਉਹਨਾਂ ਦੇ ਹੱਥ 'ਚ ਆਇਆ, ਉਹ ਲੈ ਗਏ ਨੇ। ਹਾਲੇ ਤੱਕ ਮੈਨੂੰ ਅਪਰੋਕਸੀਮੇਟਲੀ ਜਿਹੜਾ ਮੇਰਾ 4 ਤੋਂ 5 ਲੱਖ ਦੇ ਵਿੱਚ ਵਿੱਚ ਨੁਕਸਾਨ ਹੋਇਆ ਵਾ।
ਪੁਲਿਸ ਤੋਂ ਮੰਗ ਕੀਤੀ ਹੈ?
ਮੈਂ ਪੁਲਿਸ ਤੋਂ ਮੰਗ ਕਰਨਾ ਚਾਹੁੰਦਾ ਜੀ, ਇਹਨਾਂ ਨੂੰ ਛੇਤੀ ਤੋਂ ਛੇਤੀ ਫੜਿਆ ਜਾਵੇ। ਮੈਨੂੰ ਮੇਰਾ ਜਿਹੜਾ ਨੂੰ ਬੰਦਾ ਨੁਕਸਾਨ ਹੋਇਆ, ਉਹਦਾ ਮੈਨੂੰ ਮੁਆਵਜ਼ਾ ਮਿਲਣਾ ਚਾਹੀਦਾ ਜੀ।
ਮੈਂ ਨਰਿੰਦਰ ਸਿੰਘ ਮੇਰਾ ਨਾਮ ਆ। High end point Batra and sons ਸਾਡੀ ਦੁਕਾਨ ਦਾ ਨਾਮ ਆ। ਬਾਹਰੋਂ ਦੀ ਸ਼ੀਸ਼ਾ ਤੋੜ ਕੇ ਕੋਈ 12 ਕੁ ਵਜੇ ਦੇ ਕਰੀਬ ਕੈਮਰੇ ਵੀ ਬੰਦ ਕਰ ਗਏ ਆ ਤੇ ਮੋਬਾਈਲ ਤੇ ਕੁਛ ਪਤਾ ਹੀ ਨਹੀਂ ਸਮਾਨ ਕਿੰਨਾ ਹੈਗਾ ਸੀਗਾ। ਕੁਝ ਡੱਬੇ ਖੋਲ੍ਹ ਕੇ ਲੈ ਗਏ ਆ ਤੇ ਕੁਛ ਮੋਬਾਈਲ ਡੱਬਿਆਂ ਸਮੇਤ ਲੈ ਗਏ ਨੇ।
ਕਿੰਨੀ ਕੁ ਅਮਾਉਂਟ ਦਾ ਅੰਦਾਜ਼ਾ ਵਾ ਜੀ?
5 ਕੁ ਲੱਖ ਦੇ ਨੀਅਰ ਅਬਾਊਟ ਤੇ ਹੈ ਹੀ ਆ ਜੀ।
ਔਰ ਤੁਹਾਡੀ ਦੁਕਾਨ ਦੇ ਨਾਲ ਆਸ-ਪਾਸ ਵੀ ਕੋਈ ਚੋਰੀ ਹੋਈ?
ਤਿੰਨ ਦੁਕਾਨਾਂ ਦੀਆਂ ਹੋਰ ਹੋਈਆਂ ਜੀ।
ਹਾਂਜੀ, ਤੁਹਾਡਾ ਕੀ ਨਾਮ ਹੈ? ਤੁਹਾਡੀ ਦੁਕਾਨ ਤੇ ਕਿਸ ਤਰ੍ਹਾਂ ਚੋਰੀ ਹੋਈ, ਜਾਣਕਾਰੀ ਦੇਣਾ ਹੈ।
ਤੇ ਮੇਰਾ ਨਾਮ ਸੁਰਿੰਦਰ ਸਿੰਘ ਜੀ ਤੇ ਦੁਕਾਨ ਦਾ ਨਾਮ ਹਰਮਨ ਫੋਟੋ ਸਟੇਟ ਜੀ। amritsar ਰੋਡ ਜਨਤਾ ਪੈਲਸ ਦੇ ਸਾਹਮਣੇ ਦੁਕਾਨ ਹੈ ਜੀ ਸਾਡੀ। ਇਹ ਸਾਡੇ ਇਸ ਦੁਕਾਨ ਤੇ ਕੱਲ੍ਹ ਰਾਤ 4-5 ਚੋਰੀਆਂ ਹੋਈਆਂ, ਜਿਨ੍ਹਾਂ 'ਚ ਇੱਕ ਸਾਡੀ ਦੁਕਾਨ ਵੀ। ਸਾਡੇ ਉੱਪਰ ਦੀ ਆ ਕੇ ਸ਼ੀਸ਼ਾ ਤੋੜ ਕੇ ਉਹਨਾਂ ਨੇ ਹੱਥ ਪਾ ਕੇ ਦਰਵਾਜ਼ਾ ਖੋਲ੍ਹ ਕੇ ਜਿਹੜਾ ਕੈਸ਼ ਸੀ, ਕੋਈ 1500-1600 ਰੁਪਈਆ ਕੈਸ਼ ਸੀ, ਜ਼ਿਆਦਾ ਨਹੀਂ ਸੀ, ਉਹ ਲੈ ਗਏ।
ਪੁਲਿਸ ਨੂੰ ਕੰਪਲੇਂਟ ਦਿੱਤੀ ਹੈ? ਕੀ ਮੰਗ ਕਰਦੇ ਨੇ?
ਪੁਲਿਸ ਵਾਲੇ ਆਏ ਨੇ, ਲਿਖ ਕੇ ਲੈ ਗਏ ਨੇ। ਜਿੱਦਾਂ ਦੀ ਪੁਲਿਸ ਦੀ ਆਪਣੀ ਕਾਰਵਾਈ ਹੁੰਦੀ ਹੈ, ਲੈ ਕੇ ਆਪਣੀ ਕਾਰਵਾਈ ਕਰ ਲਈ।
ਪਹਿਲਾਂ ਵੀ ਕਦੀ ਚੋਰੀ ਹੋਈ ਲੱਗੀ ਮੈਨੂੰ ਤੁਹਾਡੇ?
ਸਾਡੇ ਇੱਥੇ ਹੁੰਦੀਆਂ ਰਹਿੰਦੀਆਂ ਜੀ। 2 ਕੁ ਮਹੀਨੇ ਪਹਿਲਾਂ ਇੱਥੇ ਸਾਡੇ ਡਾਕਟਰ ਸਾਹਿਬ ਸਨ, ਹਾਂਜੀ, ਸਿੰਘ ਡਾਕਟਰ, ਉਹਨਾਂ ਦੇ ਕਾਫੀ ਨੁਕਸਾਨ ਕਰ ਗਏ, ਕਾਫੀ ਉਹਨਾਂ ਕੋਲ ਕੈਸ਼ ਸੀ, ਲੈ ਗਏ। ਉਹ ਤੋਂ ਪਰਾਂ 2-3 ਮਹੀਨੇ ਪਹਿਲੋਂ ਪਰਾਂ ਦੁਕਾਨ ਮੈਡੀਕਲ ਸਟੋਰ ਸੀ, ਉਹਨਾਂ ਦਾ ਵੀ ਕਾਫੀ ਨੁਕਸਾਨ ਕਰ ਗਏ। ਤੇ ਇਸ ਤਰ੍ਹਾਂ ਚੋਰੀਆਂ ਹੁੰਦੀਆਂ ਰਹਿੰਦੀਆਂ ਲਗਾਤਾਰ।
ਹਾਂਜੀ ਸਰ, ਤੁਹਾਡਾ ਕੀ ਨਾਮ ਹੈ ਔਰ ਤੁਹਾਡੇ ਜਿਹੜੀ ਚੋਰੀ ਹੋਈ ਹੈ ਉਹਦੇ ਬਾਰੇ ਜਾਣਕਾਰੀ ਦਿਓ।
ਮੇਰਾ ਨਾਮ ਮਨਪ੍ਰੀਤ ਨਾਗਪਾਲ ਹੈ ਜੀ। ਮੈਂ ਜਨਤਾ ਪੈਲੇਸ ਸਾਹਮਣੇ ਸੈਮਸੰਗ ਮੋਬਾਈਲ ਸਰਵਿਸ ਸੈਂਟਰ ਦਾ ਕੰਮ ਹੈ। ਉੱਥੇ ਦੁਕਾਨ ਦੇ ਉੱਪਰੋਂ ਸ਼ੀਸ਼ਾ ਤੋੜ ਕੇ ਅੰਦਰ ਆਏ ਆ, ਜਿਹੜਾ ਕਿ ਕਾਫੀ ਜ਼ਿਆਦਾ ਨੁਕਸਾਨ ਕਰ ਗਏ ਨੇ ਕਿ ਕਾਫੀ ਜ਼ਿਆਦਾ ਖਿਲਾਰਾ ਜੋ ਉਹਨਾਂ ਦੇ ਹੱਥ 'ਚ ਪਾਕਟਾਂ 'ਚ ਪਿਆ ਸੀਗਾ ਸਮਾਨ, ਉਹਨਾਂ ਕੋਲ ਛੋਟਾ ਸਮਾਨ ਉਹ ਸਾਰਾ ਲੈ ਕੇ ਚਲੇ ਗਏ ਨੇ। ਲਾਗੇ ਤਿੰਨ ਚਾਰ ਦੁਕਾਨਾਂ ਹੋਰ ਨੇ ਜਿਨ੍ਹਾਂ ਦੇ ਚੋਰੀ ਹੋਈ ਹੈ, ਉਹਨਾਂ ਦਾ ਵੀ ਕਾਫੀ ਨੁਕਸਾਨ ਹੋਇਆ। ਇਸ ਕਰਕੇ ਇਹਨੂੰ ਕਾਰਵਾਈ ਕੀਤੀ ਜਾਵੇ ਕੋਈ ਲੋੜੀਂਦੀ।
ਮੇਰਾ ਨਾਮ ਸੰਦੀਪ ਕੌਰ ਆ ਜੀ, ਮੈਂ ਆਰਕੀਟੈਕਟ ਹਾਂ। ਡ੍ਰੀਮ ਰਾਈਜ਼ ਡਿਜ਼ਾਈਨਰ ਫਰਮ ਆ ਸਾਡੀ। ਉੱਥੇ ਚੋਰੀ ਹੋਈ ਰਾਤੀ, ਸਾਰੀਆਂ ਸ਼ਾਪਸ ਦੇ ਉੱਪਰੋਂ ਦੀ ਆਏ ਆ ਸਾਰੇ। ਸਾਡੇ ਉੱਥੇ 10,000 ਰੁਪਇਆ ਪਿਆ ਸੀ ਅੰਦਰ, ਨਾਲ ਪਰਸ ਸੀਗਾ, ਉਹਦੇ ਵਿੱਚ ATM card ਸੀਗੇ, ਡਰਾਈਵਿੰਗ ਲਾਇਸੈਂਸ ਵਗੈਰਾ ਹੀ ਸਾਰਾ ਕੁਝ ਨਾਲ ਲੈ ਗਏ। ਉੱਪਰੋਂ ਦੀ ਆਏ ਆ, ਸਾਡੇ ਮਮਟੀ ਦਾ ਉੱਪਰ ਡੋਰ ਹੀ ਜਿਹੜਾ ਉਹਨਾਂ ਨੇ ਉਹ ਤੋੜਿਆ ਹੋਇਆ ਤੇ ਲੌਕ ਸਾਰੇ ਅੰਦਰ ਡਬਲ ਲੌਕ ਲੱਗਾ ਹੋਇਆ ਸੀ, ਉਹ ਵੀ ਤੋੜਤਾ। ਫੋਲਾ ਫਲਾਈ ਕਰਕੇ ਸਾਰਾ ਸਮਾਨ ਬਖੇਰ ਕੇ ਫਿਰ ਸਮਾਨ ਲੈ ਕੇ ਗਏ ਸਾਡਾ।
ਕੀ ਪੁਲਿਸ ਤੋਂ ਮੰਗ ਕਰਦੇ ਹੋ?
ਹਾਂਜੀ?
ਪੁਲਿਸ ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਹੋ?
ਇਹੀ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ, ਜਿਹੜਾ ਜੋ ਕੁਝ ਵੀ ਹੋਇਆ ਉਹਨਾਂ ਨੂੰ ਚਾਹੀਦਾ ਇਨਕੁਆਇਰੀ ਕਰਨੀ ਉਹਦੇ ਤੇ, ਤੇ ਅਪੀਲ ਕਰਦੇ ਹਾਂ ਕਿ ਨੈਕਸਟ ਟਾਈਮ ਤੋਂ ਇਦਾਂ ਨਾ ਹੋਵੇ, ਕਿਉਂਕਿ ਤੁਹਾਨੂੰ ਵੀ ਪਤਾ ਸਾਰਾ ਲਾਸ ਬਹੁਤ ਜ਼ਿਆਦਾ ਹੁੰਦਾ ਐਵੇਂ।
tarn taran ਸ਼ਹਿਰ ਵਿੱਚ ਇੱਕ ਜਿਹੜੀ ਮੋਬਾਈਲ ਦੁਕਾਨ ਨੂੰ ਨਿਸ਼ਾਨਾ ਬਣਾਇਆ ਗਿਆ, ਉਹਦੇ ਸੰਬੰਧ 'ਚ ਕੋਈ ਕੰਪਲੇਂਟ ਆਈ ਹੈ? ਕੀ ਕਾਰਵਾਈ ਕੀਤੀ ਜਾ ਰਹੀ ਹੈ?
ਨਰਿੰਦਰ ਸਿੰਘ ਬੱਤਰਾ ਐਂਡ ਸੰਸ the electronic ਦੀ ਦੁਕਾਨ ਹੈ, ਉਹ ਮੋਬਾਈਲਾਂ ਮੋਬਾਈਲਾਂ ਦਾ ਕੰਮ ਕਰਦੇ ਨੇ ਉਹ ਤੇ ਉਹਦੇ ਨਾਲ ਇੱਕ ਦੋ ਦੁਕਾਨਾਂ ਹੋਰ ਹੈ। ਉਹਦਾ ਦੁਕਾਨਾਂ ਦੇ ਉੱਤੇ ਅੱਜ ਕੰਪਲੇਂਟ ਇੱਕ ਸਵੇਰੇ ਮਿਲੀ ਸੀ ਵੀ ਇਹਦੇ 'ਚ ਇਹਨਾਂ ਦੀ ਦੁਕਾਨ ਦੀ ਅੰਦਰੋਂ ਕੋਈ ਚੋਰ ਚੋਰੀ ਕਰਕੇ ਤੇ ਕੁਛ ਸਮਾਨ ਲੈ ਗਏ ਨੇ। ਇਹਦੇ ਬਾਰੇ ਪਰਚਾ ਅਸੀਂ ਦਰਜ ਕਰ ਦਿੱਤਾ ਵਾ, ਤਫਤੀਸ਼ ਜਾਰੀ ਹੈ।